ਲਓ ਜੀ, ਅੱਜ ਫਿਰ ਮਾਤਾ ਨੇ ਚਾੜਿਆ ਕੜਾਹੀ ਤੇ ਅੱਜ ਬਣ ਲੱਗਾ ਦਾਬੜਾ। ਮਾਤਾ ਭੁੰਨ ਰਹੀ ਆਟਾ ਤੇ ਜੁੜੇ ਰਹੋ ਬਲੌਗ ਦੇ ਨਾਲ, ਆਪਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦਾ ਦਾਬੜਾ ਘਰਾਂ ਘਰ ਦੇ ਵਿੱਚ। ਚੀਜ਼ਾਂ ਜਿਹੜੀ ਪਾ ਤੇ ਆਪਾਂ ਕਰ ਲੈਣਾ ਜੀ ਕੱਦੂਕਸ। ਵੀ ਇਹਨੂੰ ਟਾਈਮ ਲੱਗੂਗਾ ਜੀ, ਆਟਾ ਭੁੱਜ ਰਿਹਾ, ਇਹਨੂੰ ਲੱਗਣੇ ਵੀਹ ਤੋਂ ਪੱਚੀ ਮਿੰਟ ਭੁੱਜਣ ਨੂੰ। ਆਪਾਂ ਠੂਠੀ ਕਰਤੀ, ਬਦਾਮ ਇਹ ਆ ਪੀਸ ਲੈਣਾ ਗ੍ਰਾਈਂਡਰ 'ਚ। ਅੱਧਾ ਕਿਲੋ ਬਦਾਮ ਪਾਉਣੇ ਵਿੱਚ, ਬਾਕੀ ਵੱਧ ਘੱਟ ਤੁਸੀਂ ਪਾ ਸਕਦੇ ਹੋ ਸਮਾਨ ਦੇ ਹਿਸਾਬ ਨਾਲ। ਤੇ ਆਹ ਚੀਜ਼ਾਂ ਪਾਈਆਂ, ਸੌਗੀ, ਠੂਠੀ, ਜਵੈਣ ਵੀ ਪਾ ਸਕਦੇ ਹੋ ਤੁਸੀਂ। ਜਵੈਣ ਪਾਈ ਹੈ, ਪਰ ਪਤਾ ਨਹੀਂ ਸ਼ਾਇਦ ਜਵੈਣ ਹੀ ਆ। ਤੇ ਆਹ ਬਦਾਮ ਜਿਹੜੇ ਆਪਾਂ ਇਹ ਵੀ ਪੀਸ ਲਏ ਬਰੀਕ ਬਰੀਕ। ਤੇ ਇਹਦੇ ਵਿੱਚ ਥੋੜ੍ਹੇ ਆਪਾਂ ਕੀ ਕੀ ਪਾਇਆ ਮੰਮੀ ਹੋਰ? ਸੁੰਢ ਪਾਈ ਪਾਉਣੀ ਪਾਈ ਇਹ 'ਚ ਤੇ ਜਵੈਣ ਤੇ ਸੌਂਫ ਥੋੜ੍ਹੀ ਜਿਹੀ ਪਾਈ ਆ। ਤੇ ਗ੍ਰਾਈਂਡ ਚੱਲ ਰਿਹਾ ਗ੍ਰਾਈਂਡਰ। ਤੁਸੀਂ ਆਪਣੇ ਸਮਾਨ ਦੇ ਹਿਸਾਬ ਨਾਲ ਪਾ ਲਓ, ਇਹ ਤਾਂ ਆਪਾਂ ਜਿੱਦਾਂ ਕਰ ਰਹੇ ਹਾਂ। ਬਾਕੀ ਦਾ ਪ੍ਰੋਸੈਸ ਜਿਹੜਾ ਆਪਣਾ ਵਿੱਚੇ ਰਹਿ ਗਿਆ ਤੇ ਉਹ ਮੈਂ ਇਹਨੂੰ ਕੰਮ ਪੈ ਗਿਆ ਤੇ ਚਲ ਗਿਆ ਮੈਂ ਕਿਤੇ। ਤੇ ਬਾਕੀ ਜਿਹੜਾ ਆਪਾਂ ਫਿਰ ਕਿਸੇ ਹੋਰ ਵਲੋਗ ਦੇ ਵਿੱਚ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੱਦਾਂ ਬਣਦਾ। ਠੀਕ ਹੈ ਜੀ, ਤੇ ਇਹ ਵੀਡੀਓ ਆਪਾਂ ਇੱਥੇ ਬੰਦ ਕਰਦੇ ਹਾਂ ਤੇ ਜਿੱਦਾਂ ਦੀ ਹੋਈ ਪ੍ਰਵਾਨ ਕਰਿਓ। ਧੰਨਵਾਦ ਜੀ, ਲਾਈਕ, ਸ਼ੇਅਰ, ਕਮੈਂਟ, ਧੰਨਵਾਦ।